ਕਿੰਨੇ ਲੋਕਾਂ ਦਾ ਫਾਇਦਾ ਹੋਇਆ?
ਦੇਖੋ ਜੀ, ਅੱਜ ਇਹ ਨਵਾਂ ਜਿਹੜਾ ਉਸਾਰੀ ਨਾਲ ਪੁਲ ਜਿਹੜਾ ਬਣਨ ਜਾ ਰਿਹਾ, ਇਹ 2 ਕਰੋੜ 55 ਲੱਖ ਦੀ ਲਾਗਤ ਹੈ ਔਰ ਬੜੀ ਇਹਦੀ ਡਿਮਾਂਡ ਵੀ ਸੀ। ਔਰ ਸ਼ਹਿਰ ਦੇ ਵਿੱਚੋਂ ਇਹ ਜਿਹੜਾ ਪੁਲ ਆ, ਮੈਨੂੰ ਇੰਨਾ ਮਾਣ ਵੀ ਹੈ ਔਰ ਆਉਣ ਵਾਲੇ ਸਮੇਂ ਨੂੰ ਹੋਰ ਵੀ ਪ੍ਰੋਜੈਕਟ ਜਿਹੜੇ ਐਸੇ ਕੇ ਲੈ ਕੇ ਆਵਾਂਗੇ, ਕਿਉਂਕਿ ਮੈਂ ਧੰਨਵਾਦ ਕਰਦਾ ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਇਹ ਕੰਮ ਚੱਲ ਰਹੇ ਨੇ। ਸੋ ਇਹ ਪੁਲ ਦੇ ਨਾਲ ਇੱਥੇ ਲਾਗੇ ਸਕੂਲ ਨੇ, ਇਹ ਕਲੋਨੀਆਂ ਨੇ, ਨਾਲ ਹੀ ਕਾਹਨੂੰਵਾਨ ਰੋਡ ਪੈ ਰਿਹਾ। ਇਹਦੀ ਜਦੋਂ ਕ੍ਰਾਸਿੰਗ ਹੋਣੀ ਸ਼ੁਰੂ ਹੋ ਜੂਗੀ ਤੇ ਮੈਨੂੰ ਲੱਗਦਾ ਹੈ ਵੀ ਆਪਣੇ ਲੋਕਾਂ ਨੂੰ ਜਿਹੜਾ ਕਾਹਨੂੰਵਾਨ ਚੁੰਗੀ ਦੇ ਉੱਤੇ ਰਸ਼ ਲੱਗਾ ਹੁੰਦਾ ਸੀ, ਉਹਨੂੰ ਕਾਫੀ ਨਿਆਤ। ਸੋ ਮੈਂ ਇਸ ਵਾਸਤੇ ਬਟਾਲੇ ਦੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਵਾਂ ਵੀ ਇਹ ਇੱਕ ਸਾਡੇ ਬਟਾਲੇ ਦੇ ਇਤਿਹਾਸ ਦੇ ਵਿੱਚ ਇੱਕ ਨਵੀਂ ਪਹਿਲ ਕਦਮੀ ਜਿਹੜੀ ਇਹਦੀ ਸਿਰਫ ਤੇ ਸਿਰਫ 4 ਮਹੀਨੇ ਦਾ ਸਮਾਂ ਲੱਗੇਗਾ। 4 ਮਹੀਨੇ ਦੇ ਸਮੇਂ ਦੇ ਵਿੱਚ ਵਿੱਚ ਆਪਾਂ ਤਿਆਰ ਕਰਕੇ ਇਹਨੂੰ ਪੁਲ ਬਣਾਵਾਂਗੇ ਪਹਿਲਾਂ, ਠੀਕ ਹੈ। ਪੁਲ ਬਣਾ ਕੇ ਉਸ ਤੋਂ ਬਾਅਦ ਜਿਹੜੀ, ਕਿਉਂਕਿ ਇਹ ਜਦੋਂ ਪੁਲ ਬਣ ਗਿਆ ਨਾ, ਸੰਤ ਫਰਾਂਸਿਸ ਦੇ ਬੱਚੇ ਨੇ ਘੱਟੋ ਘੱਟ ਦੀ 2-3 ਹਜ਼ਾਰ ਬੱਚਾ ਪੜਦਾ, ਜਿਹੜਾ ਇਧਰੋਂ ਸ਼ਾਰਟਕਟ ਹੋ ਗਿਆ ਤੇ ਆਪੇ ਚੌਂਕਾਂ ਦੇ ਵਿੱਚੋਂ ਰਸ਼ ਘਟ ਗਿਆ। ਹੋਰ ਵੀ ਟ੍ਰੈਫਿਕ ਜਿਹੜੀ ਆ, ਉਹਨੂੰ ਵੀ ਜਦੋਂ ਆਹ ਰਸਤਾ ਮਿਲ ਗਿਆ, ਆਪੇ ਨੈਚੁਰਲੀ ਫਰਕ। ਲੋਕਾਂ ਨੇ ਸਮਾਂ ਪਹਿਲਾਂ ਵੀ ਦਿੱਤਾ ਸੀ, ਅਕਾਲੀ ਦਲ ਕਾਂਗਰਸ ਵੀ ਰਹੀ ਆ। ਜਿੰਨੀਆਂ ਕਿ ਸੁਨਾਮੀਆਂ ਇਹਨਾਂ ਨੇ ਲਿਆਂਦੀਆਂ ਨੇ ਆਪਣੇ ਸਰਕਾਰ ਦੇ ਟਾਈਮ, ਉਹ ਸਾਰੇ ਲੋਕਾਂ ਨੂੰ ਪਤਾ। ਨਸ਼ੇ ਦੀ ਸੁਨਾਮੀ ਜ਼ਰੂਰ ਆਈ ਆ। ਉਸ ਤੋਂ ਬਾਅਦ ਤੁਸੀਂ ਦੇਖਿਆ ਹੀ ਹੈ ਪੰਜਾਬ ਦੇ ਜੋ ਹਾਲਾਤ, ਗੁਰੂ ਸਾਹਿਬ ਦੀ ਬੇਅਦਬੀ, ਠੀਕ ਹੈ। ਸੋ ਕਹਿਣ ਦਾ ਭਾਵ ਸਭ ਇਹਨਾਂ ਦੀ ਦੇਣ ਹੀ, ਪਰ ਆਪਾਂ ਕੰਮ ਕਰ ਰਹੇ ਹਾਂ, ਆਪਾਂ ਕੰਮ ਦੀ ਸੁਨਾਮੀ ਲਿਆਵਾਂਗੇ, ਆਪਾਂ ਇਹ ਕਹਿ ਸਕਦੇ ਹਾਂ। ਸੋ ਮੈਨੂੰ ਮਾਣ ਹੈ ਵੀ ਅੱਜ ਲੋਕ ਕੰਮਾਂ ਨੂੰ ਪਸੰਦ ਕਰਦੇ ਆ, ਚੰਮਾਂ ਨੂੰ ਪਸੰਦ। ਇਹ ਲੋਕਾਂ ਨੇ ਵੇਖਣਾ ਹੁੰਦਾ, ਲੋਕਾਂ ਨੇ ਵੀ ਵੋਟ ਕਿਹਨੂੰ ਪਾਉਣੀ ਹੈ, ਕਿਹੜਾ ਬੰਦਾ ਕੰਮ ਕਰਨ ਵਾਲਾ ਤੇ ਕਿਹੜਾ ਬੰਦਾ ਗੱਲਾਂ ਕਰਨ ਵਾਲਾ। ਦੇਖੋ, ਕਾਰਪੋਰੇਸ਼ਨ ਦੀ ਤਰੀਕ ਅੱਗੇ ਪਾਈ ਗਈ ਹੈ। ਮੈਨੂੰ ਲੱਗਦਾ ਵੀ ਓਪੋਜੀਸ਼ਨ ਚਾਹੁੰਦੀ ਆ ਵੀ ਐਮਸੀਆਂ ਦੀਆਂ ਇਲੈਕਸ਼ਨਾਂ ਨਾ ਹੋਣ। ਉਹਦਾ ਰੀਜ਼ਨ ਇਹ ਆ ਵੀ ਜੇ ਹੁੰਦੀਆਂ ਤੇ ਫਿਰ ਝਾੜੂ ਤੇ ਟਿਕਾ ਕੇ ਫਿਰ ਫਿਰਦਾ ਹੀ ਫਿਰਦਾ ਵਾ, ਕਿਉਂਕਿ ਲੋਕਾਂ ਦਾ ਪਿਆਰ। ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਵਾਂ, ਪਹਿਲਾਂ ਲੋਕ ਚੰਮ ਨੂੰ ਵੋਟਾਂ ਪਾਉਂਦੇ ਸੀ, ਪਰ ਹੁਣ ਲੋਕ ਕੰਮ ਨੂੰ ਵੋਟਾਂ ਪਾਉਂਦੇ। ਇਹਦੇ ਵਿੱਚ ਐਂਟਰੀ ਤੇ ਬੜੇ ਚਿਰ ਦੀ ਉਹਨਾਂ ਦੀ ਬੀਜੇਪੀ ਦੀ। ਪਹਿਲਾਂ ਅਕਾਲੀ ਦਲ ਬੀਜੇਪੀ ਸੀ, ਉਦੋਂ ਵੀ ਬੀਜੇਪੀ ਦੀਆਂ ਟਿਕਟਾਂ ਵੰਡੀਆਂ ਜਾਂਦੀਆਂ, ਐਂਟਰੀਆਂ ਤੇ ਬੜੇ ਚਿਰ ਦੀਆਂ ਨੇ। ਬਟ ਦੇਖੋ, ਹਰ ਪਾਰਟੀ ਦਾ ਆਪੋ ਆਪਣਾ ਅਧਿਕਾਰ ਆ, ਉਹਨਾਂ ਨੇ ਜ਼ੋਰ ਲਾਉਣਾ ਹੁੰਦਾ, ਲੋਕਾਂ ਤੇ ਡਿਪੈਂਡ ਆ ਵੀ ਉਹ ਫਤਵਾ ਕਿਹਨੂੰ।